ਪਤਾ ਲੱਗਾ ਆ ਕਿ 3 ਸਾਲ ਤੋਂ 10 ਸਾਲ ਦੀ ਸਜ਼ਾ ਵੀ ਹੋ ਸਕਦੀ ਹੈ ਜੇ ਤੁਸੀਂ ਕਿਸੇ ਕੱਚੇ ਬੰਦੇ ਨੂੰ ਬਾਰਡਰ ਪਾਰ ਕਰਾਉਂਦੇ ਯੂਰਪ ਦੇ ਅੰਦਰ ਫੜੇ ਜਾਂਦੇ ਹੋ। ਬਹੁਤ ਸਾਰੇ ਲੋਕਾਂ ਦੇ ਫੋਨ ਕਾਲਾਂ ਆਉਂਦੀਆਂ ਨੇ ਕਿ ਭਾਜੀ ਅਸੀਂ 72 ਲਵਾ ਲਈ ਆ, ਅਸੀਂ ਬਾਰਡਰ ਤੇ ਚੈੱਕ ਹੋ ਗਏ ਆ। ਹੁਣ ਥੋੜੇ ਦਿਨਾਂ ਤੋਂ ਜਿਹੜੀ ਸਖਤਾਈ ਆ ਜਸਵਾਲ ਜੀ ਪੂਰੇ ਯੂਰਪ 'ਚ ਵੱਧ ਚੁੱਕੀ ਆ।
ਸਾਰੇ ਯੂਰਪ ਦੇ ਵਿੱਚ ਬੜੀ ਵੱਡੀ ਪ੍ਰੋਬਲਮ ਆ ਚੁੱਕੀ ਹੈ ਕਿ ਬਹੁਤ ਇਮੀਗ੍ਰੈਂਟ ਜਿਹੜੇ ਇਲੀਗਲ ਤਰੀਕੇ ਨਾਲ ਜਿਹੜੇ ਹੈਗੇ ਐਂਟਰ ਹੋ ਰਹੇ ਆ।
ਜੀ ਜੀ।
ਔਰ ਸਾਰਿਆਂ ਤੋਂ ਵੱਡੀ ਪ੍ਰੋਬਲਮ ਇਹ ਹੈਗੀ ਹੈ ਕਿ ਸਾਰਾ ਯੂਰਪ ਇਸ ਟਾਈਮ ਚਿੰਤਾਜਨਕ ਹੈ, ਚਿੰਤਾਗ੍ਰਸਤ ਹੈਗਾ। ਕਿਉਂ ਹੈ? ਕਿਉਂਕਿ ਉਹਨਾਂ ਨੂੰ ਇੱਕ ਇੰਟਰਨੈਸ਼ਨਲ ਲੈਵਲ ਤੋਂ ਧਮਕੀਆਂ ਆਈਆਂ ਹੋਈਆਂ ਕਿ ਇੱਥੇ ਬੰਬ ਧਮਾਕੇ ਕਰਾਂਗੇ, ਆਤੰਕਵਾਦ ਫੈਲਾਉਣਾ ਹੈ, ਤੇ ਉਸ ਕਰਕੇ ਜਿਹੜਾ ਸਾਰਾ ਯੂਰਪ ਉਹਨਾਂ ਨੇ ਕੰਨ ਖੜੇ ਕਰ ਦਿੱਤੇ ਹੈ।
ਤੇ ਹੁਣ ਇੱਕ ਹੋਰ ਗੱਲ ਵੀ ਜਿਹੜੀ ਸਾਹਮਣੇ ਆ ਚੁੱਕੀ ਆ, spain ਨੇ ਆਪਣੇ ਬਾਰਡਰਾਂ ਤੇ ਸਖਤਾਈ ਕਰਤੀ ਆ।
ਜੀ ਬਿਲਕੁਲ ਕਰ ਦਿੱਤੀ ਹੈ, ਬਿਲਕੁਲ। ਇਹਦੇ ਕੁਝ ਟੋਟਲੀ ਹਾਂ, ਉਹ ਟੋਟਲੀ ਸੀਲਡ ਹੈ, ਉਹ ਬਿਲਕੁਲ ਰੈੱਡ ਜ਼ੋਨ ਹੈ ਕਿ ਜਿਹੜਾ ਬੰਦਾ ਚਾਹੇ ਕੁਝ ਵੀ ਕ੍ਰਿਮੀਨਲ ਹੈਗਾ ਜਾਂ ਉਹ ਚਾਹੇ ਪੇਪਰਾਂ ਨਾਲ ਵੀ ਹੈਗਾ, ਅਗਰ ਉਹ ਐਂਟੀ ਗੌਰਮੈਂਟ ਹੈ, ਜਿੱਥੇ ਤੁਸੀਂ ਰਹਿ, ਜਿਸ ਥਾਲੀ 'ਚ ਤੁਸੀਂ ਖਾਂਦੇ ਉਹਦੇ ਛੇਦ ਕਰੋਗੇ ਤਾਂ ਉਹਦੇ ਵਾਸਤੇ ਬਹੁਤ ਵੱਡੀਆਂ ਮਤਲਬ ਸਖਤ ਸਜ਼ਾ ਹੈ।
ਸਿਓਤਾ ਦਾ ਬਾਰਡਰ ਜਿਹੜਾ ਮੇਨ ਬਾਰਡਰ ਮਰਾਕੋ ਦਾ ਸੀਗਾ,
ਜਦ ਸਜ਼ਾ ਤੁਸੀਂ ਕੱਟ ਲੈਂਦੇ, ਉਸ ਤੋਂ ਬਾਅਦ ਇਹ ਡੈਫੀਨੇਟ, ਪੱਕਾ ਡੈਫੀਨੇਟ ਹੈ ਕਿ ਇਹ ਡਿਸਾਈਡ ਕਰ ਚੁੱਕੀ ਹੈ ਗੌਰਮੈਂਟ ਕਿ ਉਹਨਾਂ ਨੂੰ ਡਿਪੋਰਟ ਕੀਤਾ ਜਾਏ ਜਿੱਥੋਂ ਵੀ ਉਹ ਹੈਗੇ ਆ।
ਤੁਹਾਨੂੰ ਡਿਪੋਰਟ ਕਰਿਆ। ਅੱਜ ਦੀ ਸਵੇਰ ਜਸਵਾਲ ਭਾਜੀ ਦੇ ਨਾਲ ਤੇ ਪੁੱਛਦੇ ਆ ਭਾਜੀ ਨੂੰ, ਬਹੁਤ ਸਾਰੇ ਲੋਕਾਂ ਦੇ ਫੋਨ ਕਾਲਾਂ ਆਉਂਦੀਆਂ ਨੇ ਕਿ ਭਾਜੀ ਅਸੀਂ 72 ਲਵਾ ਲਈ ਆ, ਅਸੀਂ ਬਾਰਡਰ ਤੇ ਚੈੱਕ ਹੋ ਗਏ ਆ। ਹੁਣ ਥੋੜੇ ਦਿਨਾਂ ਤੋਂ ਜਿਹੜੀ ਸਖਤਾਈ ਆ ਜਸਵਾਲ ਜੀ ਪੂਰੇ ਯੂਰਪ 'ਚ ਵੱਧ ਚੁੱਕੀ ਆ ਤੇ ਇਸ ਵੇਲੇ ਜਿਹੜੇ ਲੋਕ ਯੂਰਪ ਦੇ ਵਿੱਚ ਐਂਟਰ ਹੋ ਰਹੇ ਸੀਗੇ, ਜਿਵੇਂ ਸਿਓਤਾ ਦਾ ਬਾਰਡਰ spain ਦਾ, ਜਿਵੇਂ ਕਨਾਰੀਆ ਦੇ ਬਾਰਡਰ ਆ, ਤੇ ਇਹ ਤੋਂ ਬਾਅਦ ਵਿੱਚ ਫੋਰਤਾ ਵੈਂਤੂਰਾ ਜਾਂ ਪਾਲਮਾ ਦੀ ਮਜੋਰਕਾ, ਇੱਧਰਲੇ ਏਰੀਏ ਦੇ ਵਿੱਚ ਜਿਹੜੀ ਆ ਘੁਸਪੈਠ ਹੋ ਰਹੀ ਸੀ ਤੇ ਜਿਹੜੀ ਘੁਸਪੈਠ ਨੂੰ ਰੋਕਣ ਵਾਸਤੇ immigration ਜਿਹੜੇ ਲੋਕੀ ਆ ਰਹੇ ਸੀ, ਬੱਚੇ ਆ ਰਹੇ, ਬਜ਼ੁਰਗ ਆ ਰਹੇ, ਫੈਮਲੀਆਂ ਆ ਰਹੀਆਂ ਆ, ਤੇ ਜਿਨ੍ਹਾਂ ਨੂੰ ਵਾਪਸ ਨਹੀਂ ਮੋੜਿਆ ਜਾ ਸਕਦਾ, ਜਾਂ ਸਮੁੰਦਰ ਦੇ ਵਿੱਚ ਲੋਕ ਜਿਹੜੇ ਆ ਸਿਓਤਾ ਦੀ ਏਰੀਏ ਤੋਂ ਟਿਊਬ ਨਾਲ ਤੈਰ ਕੇ ਆਪਣੀ ਜਾਨ ਖਤਰੇ 'ਚ ਪਾ ਕੇ ਆਉਂਦੇ ਸੀ। ਤੇ ਜਸਵਾਲ ਜੀ, ਜਿਹੜੇ ਸਭ ਤੋਂ ਪਹਿਲਾਂ ਤੇ ਧੰਨਵਾਦ ਤੁਹਾਡਾ, ਤੁਸੀਂ ਸਾਡੇ ਚੈਨਲ ਤੇ ਹਮੇਸ਼ਾ ਰੂਬਰੂ ਹੁੰਦੇ ਰਹਿੰਦੇ ਹੋ, ਨਵੀਆਂ ਤਾਜ਼ੀਆਂ ਗੱਲਾਂ ਬਾਤਾਂ ਲੈ ਕੇ ਆਉਂਦੇ ਰਹਿੰਦੇ ਹੋ। ਜਸਵਾਲ ਜੀ ਜੋ ਸੋਸ਼ਲ ਸਰਵਿਸ ਦਾ ਕੰਮ ਕਰਦੇ ਨੇ barcelona ਦੇ ਵਿੱਚ, ਕਾਫੀ ਸਾਰੀ ਇਹਨਾਂ ਤੋਂ ਜੋ ਸਰਕਾਰੀ ਡਾਟਾ ਹੁੰਦਾ ਆ ਇਹਨਾਂ ਤੋਂ ਅੱਜ ਲੈਂਦੇ ਆ। ਬਹੁਤ ਸਭ ਤੋਂ ਪਹਿਲਾਂ ਸਤਿ ਸ਼੍ਰੀ ਅਕਾਲ
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਮੇਰੇ ਵੀਰ ਭੈਣ ਭਰਾ ਜਿਹੜੇ ਵੀ ਆਵਾਜ਼ ਸੁਣ ਰਹੇ ਆ, ਤੇ ਧੰਨਵਾਦ ਆਪਣੇ ਅਮਰੀਕ ਭਾਜੀ ਦਾ, ਜਿਹੜੇ ਤੁਹਾਡੀਆਂ ਜਿਹੜੀਆਂ ਮੁਸ਼ਕਲਾਂ ਹੈਗੀਆਂ ਜਾਂ ਤੁਹਾਡੀ ਆਵਾਜ਼ ਆ ਉਹਨਾਂ ਦਬੀਆਂ ਹੁੰਦੀਆਂ, ਉਹਨਾਂ ਨੂੰ ਲੋਕਾਂ ਦੇ ਸਾਹਮਣੇ ਤੇ ਗੌਰਮੈਂਟ ਦੇ ਸਾਹਮਣੇ ਰੱਖਦੇ।
ਜੀ। ਜੀ ਜੀ
ਤੇ ਬਾਕੀ ਤੁਸੀਂ ਜਿਹੜਾ ਦੱਸਿਆ ਕਿ immigration ਜਿਹੜੀ ਹੈ ਨਾ, ਇਹ ਸਾਰੇ ਯੂਰਪ ਦੇ ਵਿੱਚ ਬੜੀ ਵੱਡੀ ਪ੍ਰੋਬਲਮ ਆ ਚੁੱਕੀ ਹੈ ਕਿ ਬਹੁਤ ਇਮੀਗ੍ਰੈਂਟ ਜਿਹੜੇ ਇਲੀਗਲ ਤਰੀਕੇ ਨਾਲ ਜਿਹੜੇ ਹੈਗੇ ਐਂਟਰ ਹੋ ਰਹੇ ਆ।
ਜੀ ਜੀ।
ਔਰ ਸਾਰਿਆਂ ਤੋਂ ਵੱਡੀ ਪ੍ਰੋਬਲਮ ਇਹ ਹੈਗੀ ਹੈ ਕਿ ਸਾਰਾ ਯੂਰਪ ਇਸ ਟਾਈਮ ਚਿੰਤਾਜਨਕ ਹੈ, ਚਿੰਤਾਗ੍ਰਸਤ ਹੈਗਾ। ਕਿਉਂ ਹੈ? ਕਿਉਂਕਿ ਉਹਨਾਂ ਨੂੰ ਇੱਕ ਇੰਟਰਨੈਸ਼ਨਲ ਲੈਵਲ ਤੋਂ ਧਮਕੀਆਂ ਆਈਆਂ ਹੋਈਆਂ ਕਿ ਇੱਥੇ ਬੰਬ ਧਮਾਕੇ ਕਰਾਂਗੇ, ਆਤੰਕਵਾਦ ਫੈਲਾਉਣਾ ਹੈ। ਤੇ ਉਸ ਕਰਕੇ ਜਿਹੜਾ ਸਾਰੇ ਯੂਰਪ ਉਹਨਾਂ ਨੇ ਕੰਨ ਖੜੇ ਕਰ ਦਿੱਤੇ ਹੈ, ਅੱਖਾਂ ਬਿਲਕੁਲ ਖੋਲ ਦਿੱਤੀਆਂ ਅੱਗੇ ਪਿੱਛੇ ਜਿੰਨੀਆਂ ਹੈ। ਤਾਂ ਇਸ ਕਰਕੇ ਜਿਹੜਾ ਹੈਗਾ ਬਹੁਤ ਵੱਡੇ ਪੱਧਰ ਤੇ ਜਿਹੜਾ ਹੈਗਾ ਆ, ਜਿੰਨੇ ਵੀ ਕੰਟਰੀ ਦੇ ਜਿਹੜੇ ਵੀ ਹੈਗੇ, ਜਿੱਦਾਂ spain ਦੇ ਨਾਲ ਫਰਾਂਸ ਹੈ, ਫਰਾਂਸ ਦੇ ਨਾਲ ਜਰਮਨੀ ਹੈ, ਆਸਟਰੀਆ ਹੈ, ਉਹਨਾਂ ਨੇ ਸਾਰੇ ਬਾਰਡਰ ਜਿਹੜੇ ਬਿਲਕੁਲ ਟਾਈਟ ਕਰ ਦਿੱਤੇ। ਇਸ ਟਾਈਮ ਬਿਲਕੁਲ ਜਿਹੜਾ ਵੀ ਕੋਈ ਇਲੀਗਲ ਬੰਦਾ, ਉਹਦੀ ਹਰ ਬੰਦੇ ਦੀ ਉਹ ਚੈਕਿੰਗ ਕਰ ਰਹੇ। ਤੇ ਜੇ ਇਲੀਗਲ ਜਿਹੜੇ ਇਮੀਗ੍ਰੈਂਟ ਐਂਟਰ ਹੁੰਦੇ ਸੀ, ਉਹਨਾਂ ਤੋਂ ਵੀ ਬਹੁਤ ਵੱਡੀਆਂ ਪਾਬੰਦੀਆਂ ਕਰ ਰਹੀਆਂ। ਅਗਰ ਕੋਈ ਪਕੜ ਜਾ ਰਿਹਾ, ਉਹਨਾਂ ਨੂੰ ਜੇਲ੍ਹਾਂ 'ਚ ਭੇਜਿਆ ਜਾ ਰਿਹਾ।
ਅੱਛਾ ਜਸਵਾਲ ਜੀ, ਦੱਸਿਆ ਜਾ ਰਿਹਾ ਕਿ ਜਿਹੜੇ ਲੋਕ ਟੈਕਸੀਆਂ ਦਾ ਗੈਰ ਕਾਨੂੰਨੀ ਕੰਮ ਕਰਦੇ ਸੀਗੇ, ਲੋਕਾਂ ਨੂੰ ਜਰਮਨ ਲੈ ਕੇ ਜਾਂਦੇ ਸੀ, spain ਲੈ ਕੇ ਆਉਂਦੇ, ਫਰਾਂਸ ਲੈ ਕੇ ਜਾਂਦੇ ਸੀ, ਇਸ ਵੇਲੇ ਜਰਮਨ ਨੇ ਜਿਹੜਾ ਸਾਰੇ ਆਪਣੇ ਜਿੰਨੇ ਵੀ ਬਾਰਡਰ ਪੈਂਦੇ ਆ, ਲੁਕਸਮਬਰਗ ਦਾ ਹੋ ਗਿਆ, ਫਰਾਂਸ ਦਾ ਹੋ ਗਿਆ, ਸਾਰਿਆਂ ਪਾਸਿਓਂ ਜਿੰਨੇ ਵੀ ਸਾਈਡਾਂ ਤੋਂ ਪੈਂਦਾ, ਪੂਰੀ ਤਰ੍ਹਾਂ ਕਲੋਜ਼ ਕਰ ਦਿੱਤੇ ਗਏ ਆ, ਚੈਕਿੰਗ ਸ਼ੁਰੂ ਕਰ ਦਿੱਤੀ ਆ।
ਸਾਰੇ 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 ਉਹਦੇ ਬਾਰਡਰ ਲੱਗਦੇ ਹਾਂ।
ਜੋ ਉਹਨਾਂ ਨੂੰ ਧਮਕੀਆਂ ਆਈਆਂ, ਯੂਰਪ ਨੂੰ ਧਮਕੀਆਂ ਚੁੱਕੇ, ਇੱਧਰੋਂ ਫਰਾਂਸ ਵੀ ਸਖਤਾਈ ਕਰ ਰਿਹਾ ਤੇ ਪਤਾ ਲੱਗਾ ਆ ਕਿ 3 ਸਾਲ ਤੋਂ 10 ਸਾਲ ਦੀ ਸਜ਼ਾ ਵੀ ਹੋ ਸਕਦੀ ਹੈ ਜੇ ਤੁਸੀਂ ਕਿਸੇ ਕੱਚੇ ਬੰਦੇ ਨੂੰ ਬਾਰਡਰ ਪਾਰ ਕਰਾਉਂਦੇ ਯੂਰਪ ਦੇ ਅੰਦਰ ਫੜੇ ਜਾਂਦੇ ਹੋ, ਭਾਵੇਂ ਤੁਹਾਡਾ ਰਿਸ਼ਤੇਦਾਰ ਹੋਵੇ।
ਹਾਂ, ਬਿਲਕੁਲ ਬਿਲਕੁਲ ਜੀ, ਅਮਰੀਕ ਸਿੰਘ ਜੀ, ਬਿਲਕੁਲ ਅੱਛੀ ਗੱਲ ਕੀਤੀ ਹੈ। ਜਿਹੜੇ ਸਾਡੇ ਵੀਰ ਜਿਹੜੇ ਟੈਕਸੀ ਦਾ ਕੰਮ ਕਰਦੇ, ਟੈਕਸੀ ਦਾ ਮਤਲਬ ਕਿ ਆਪਣੀਆਂ ਗੱਡੀਆਂ ਦਾ ਰੱਖੀਆਂ ਹੋਈਆਂ ਤਾਂ ਉਹਨਾਂ ਦਾ ਮਿਸਯੂਜ਼ ਕਰਦੇ ਕਿ ਜਿਹੜੇ ਇਮੀਗ੍ਰੈਂਟ ਨੂੰ ਇਲੀਗਲ ਤਰੀਕੇ ਨਾਲ ਦੂਸਰੇ ਮੁਲਕ ਦੇ ਦੂਜੇ ਮਤਲਬ ਕਿ ਆਪਣੇ ਜਿਹੜੇ ਬਾਰਡਰ ਕ੍ਰਾਸ ਕਰਦੇ ਸੀ, ਉਹਨਾਂ ਵਾਸਤੇ ਖਾਸ ਵੱਡੀ ਖਬਰ ਇਹ ਹੈਗੀ ਹੈ ਕਿ ਜਿਹੜਾ ਬੰਦਾ ਟੈਕਸੀ ਵਾਲਾ ਕੋਈ ਇਸ ਤਰ੍ਹਾਂ ਦੇ ਇਮੀਗ੍ਰੈਂਟ ਨੂੰ, ਇਲੀਗਲ ਨੂੰ ਇੱਧਰ ਕ੍ਰਾਸ ਕਰਾਉਂਦਾ ਹੈ, ਤੇ ਅਗਰ ਉਹ ਪਕੜਿਆ ਜਾਂਦਾ ਤਾਂ ਉਹਨੂੰ 3 ਸਾਲ ਤੇ 10 ਸਾਲ ਦੀ ਜਿਹੜੀ ਸਜ਼ਾ ਹੈਗੀ ਹੈ ਤੇ ਕਈ ਸਾਲ।
ਹੂੰ ਹੂੰ
ਅੱਛਾ, ਉਹਦੇ ਵੱਡੀ ਪੁਆਇੰਟ ਇਹ ਹੈਗਾ ਕਿ ਉਹਨਾਂ ਦੇ ਕੋਈ ਵੀ ਹੱਲ ਨਹੀਂ ਹੈਗਾ।
ਹੂੰ
ਉਹਨਾਂ ਨੂੰ ਜਿਹੜੀ ਸਜ਼ਾ ਹੋਣੀ ਉਹਦੇ ਵਿੱਚ ਹੀ, ਉਹਦਾ ਕੋਈ ਹੋਰ ਤੌਰ ਤਰੀਕਾ ਨਹੀਂ ਹੈ ਕਿ ਕਿਸੇ ਤੁਸੀਂ ਕੋਰਟ 'ਚ ਜਾਓਗੇ, ਕਿਸੇ ਕੋਰਟ ਜਾ ਕੇ ਤੁਸੀਂ ਕਰੋਗੇ, ਉਹਦੀ ਕੋਈ ਸੁਣਵਾਈ ਨਹੀਂ ਹੈਗੀ ਹੈ। ਤੇ ਇਹ ਮੈਂ ਆਪਣੇ ਵੀਰਾਂ ਨੂੰ ਇਹ ਵੀ ਮੈਂ ਇੱਕ ਅਵੇਅਰਨੈਸ ਦਿੰਦਾ ਕਿ ਜਿਹੜੇ ਇਹ ਕੰਮ ਕਰਦੇ ਆ ਤੇ ਬੜਾ ਮੇਰੇ ਖਿਆਲ 'ਚ ਸੋਚ ਸਮਝ ਕੇ ਕਰਿਓ, ਤੁਹਾਡਾ ਫਿਊਚਰ ਡਾਰਕ 'ਚ ਹੈਗਾ, ਬਿਲਕੁਲ ਖਤਮ ਹੋ ਸਕਦਾ।
ਹੂੰ
ਬਾਕੀ ਜਿਹੜੇ ਮੇਰੇ ਵੀਰ ਜਾਂ ਭੈਣਾਂ ਆਉਂਦੇ ਇਲੀਗਲ ਤਰੀਕੇ ਨਾਲ, ਉਹਨਾਂ ਤੇ ਵੀ ਬਹੁਤ ਸਖਤਾਈ ਹੋਈ ਹੈ, ਉਹ ਵੀ ਬੜੇ ਸੋਚ ਸਮਝ ਕੇ ਐਂਟਰ ਕਰਨ।
ਹੂੰ ਜਿਹੜੇ ਜਸਵਾਲ ਜੀ, ਜਿੱਦਾਂ ਥੋੜ੍ਹੇ ਦਿਨ ਪਹਿਲਾਂ ਇੱਕ ਫੈਮਿਲੀ ਸੀਗੀ ਆਪਣੇ ਪੁਰਤਗਾਲ ਤੋਂ, ਉਹਨਾਂ ਦਾ ਫੋਨ ਆਇਆ ਸਾਨੂੰ ਕਿ ਉਹਨਾਂ ਦਾ ਜਿਹੜਾ ਹਸਬੈਂਡ ਆ ਉਹ ਫਰਾਂਸ ਦੇ ਵਿੱਚ ਜੇਲ੍ਹ ਵਿੱਚ ਆ।
ਹੂੰ ਹੂੰ ਜੀ।
ਗੱਲ ਕੀ ਸੀਗੀ, ਕਿਸੇ ਯਾਰ ਦੋਸਤ ਨਾਲ ਗਿਆ ਸੀ, ਬੰਦਾ ਕੱਚਾ ਸੀ ਵਿੱਚ, ਬਾਰਡਰ ਤੇ ਫੜੇ ਗਏ ਆ।
ਹੂੰ ਹੂੰ ਬਿਲਕੁਲ
ਹੁਣ ਉਹਨਾਂ ਨੂੰ ਜਿਹੜੀ ਹਫ਼ਤੇ ਦੀ ਇੱਕ ਕਾਲ ਮਿਲਦੀ ਆ ਆਪਣੇ ਘਰਦਿਆਂ ਨੂੰ ਫੋਨ ਕਰਨ ਨੂੰ। ਤੇ ਹੁਣ ਇੱਕ ਹੋਰ ਗੱਲ ਵੀ ਜਿਹੜੀ ਸਾਹਮਣੇ ਆ ਚੁੱਕੀ ਆ, spain ਨੇ ਆਪਣੇ ਬਾਰਡਰਾਂ ਤੇ ਸਖਤਾਈ ਕਰਤੀ ਆ।
ਜੀ, ਬਿਲਕੁਲ ਕਰ ਦਿੱਤੀ ਹੈ, ਬਿਲਕੁਲ। ਇਹਦੇ ਕੁਛ ਟੋਟਲੀ ਹਾਂ, ਉਹ ਟੋਟਲੀ ਸੀਲਡ ਹੈ, ਉਹ ਬਿਲਕੁਲ ਰੈੱਡ ਜ਼ੋਨ ਹੈ ਜਿਹੜਾ ਸਿਓਤਾ ਦਾ ਬਾਰਡਰ ਤੁਸੀਂ ਦੱਸ ਰਹੇ ਹੋ।
ਸਿਓਤਾ ਦਾ ਬਾਰਡਰ ਜਿਹੜਾ ਮੇਨ ਬਾਰਡਰ ਮਰਾਕੋ ਦਾ ਸੀਗਾ ਜੀ
ਮਤਲਬ ਕਿ spain ਦੇ ਕਈ ਹੈਗੇ ਆ ਬਾਰਡਰਸ ਹੈ ਨਾ, ਜਿੱਦਾਂ ਕਨਾਰੀਆ ਦਾ ਹੋ ਗਿਆ, ਪਾਲਮਾ ਦਾ ਹੋ ਗਿਆ, ਸਿਓਤਾ ਦਾ ਹੋ ਗਿਆ।
ਜੀ ਹੂੰ
ਖਾਸ ਸਾਰੇ ਤੋਂ ਵੱਡਾ ਜਿਹੜਾ ਸਿਓਤਾ ਮੇਨ ਹੈਗਾ, ਜਿਹੜੇ ਮੋਰੋਕੋ ਤੋਂ ਬਿਲਕੁਲ ਆਪਣੇ ਪੈਦਲ ਚੱਲ ਕੇ, ਯਾਨੀ ਕਿ ਬਾਰਡਰ ਹੈਗਾ, ਉਹਦੇ ਸਮੁੰਦਰ ਕੋਈ ਨਹੀਂ ਹੈਗਾ ਨਾ।
ਜੀ ਜੀ
ਉਹ ਜਿਹੜਾ ਹੈਗਾ, ਉਹਦੇ 'ਚ ਕੀ ਹੋਇਆ ਕਿ ਉੱਥੋਂ ਜਿਹੜੇ ਇਲੀਗਲ ਮਤਲਬ ਇਮੀਗ੍ਰੈਂਟ ਐਂਟਰ ਹੋਏ, ਉਹਦੇ ਚ ਜਿਹੜੇ ਆ ਨਾਬਾਲਿਗ ਯਾਨੀ 18 ਸਾਲ ਤੋਂ ਥੱਲੇ, ਉਹ ਮੇਰੇ ਖਿਆਲ 300 ਤੇ ਉੱਤੇ ਬੱਚੇ ਹੈਗੇ ਆ ਜਿਹੜੇ ਐਂਟਰ ਕੀਤੇ ਗਏ ਆ।
ਜੀ ਜੀ
ਤੇ ਇਹ ਜਿਹੜੀ spain ਗੌਰਮੈਂਟ ਹੈਗੀ ਆ, ਇਹਨੂੰ ਕਿੰਨਾ ਵੱਡਾ ਯਾਨੀ ਕਿ ਸੋਚ ਹੈਗਾ ਜਾਂ ਕਿਸ ਤਰ੍ਹਾਂ ਦੀ ਇਹ ਜਿਹੜੇ ਇਲੀਗਲ ਐਂਟਰ ਹੈਗੇ ਆ, ਐਂਟਰੈਂਸ ਹੈਗੀ ਆ, ਤੇ ਇਹਨਾਂ ਤੇ ਜਿਹੜੀ spain ਗੌਰਮੈਂਟ ਇਹਦੇ ਤੇ ਵੀ ਉਂਗਲੀਆਂ ਚੱਕੀਆਂ ਜਾ ਰਹੀਆਂ।
ਹੂੰ
ਜਿਹੜੀ ਯੂਰਪੀਅਨ ਕਮਿਊਨਿਟੀ ਹੈਗੀ ਆ, ਉਹਦੇ ਜਿਹੜੀ ਕੈਪੀਟਲ ਉਹਦੀ ਬ੍ਰਸਲ ਹੈਗੀ, ਬੈਲਜੀਅਮ ਚ ਹੈਗੀ ਆ, ਉਹ ਵੀ ਇਹਨਾਂ ਤੇ ਉਂਗਲੀਆਂ ਚੱਕਦੇ ਕਿ ਭਾਈ ਤੁਸੀਂ ਆਪਣਾ, ਹਾਂ ਬਿਲਕੁਲ
ਹੂੰ ਇਸ ਵੇਲੇ spain ਦਾ ਜਿਹੜਾ ਬਾਰਡਰ ਆ ਉਹ ਸੀਲ ਕੀਤਾ ਜਾ ਰਿਹਾ ਆ ਕਿ ਫਰਾਂਸ ਵੱਲ ਨੂੰ ਜਿਹੜੇ ਲੋਕ ਜਾਂਦੇ ਨੇ, ਬਾਰਡਰ ਕ੍ਰਾਸ ਕਰਦੇ ਨੇ, ਉਹਨਾਂ ਤੇ ਸਖਤਾਈ ਕੀਤੀ ਜਾਵੇ।
ਜੀ
ਜ਼ਿਆਦਾਤਰ ਜਿਹੜੇ ਫਰਾਂਸ ਤੋਂ spain ਨੂੰ ਆ ਰਹੇ ਨੇ, ਜਿੱਦਾਂ ਹੀ ਪੁਰਤਗਾਲ ਦੀ immigration ਬੰਦ ਹੋਈ, ਉਸ ਤੋਂ ਬਾਅਦ ਵਿੱਚ ਜਿਹੜੇ ਲੋਕ ਆ ਗਏ ਆ ਹਜ਼ਾਰਾਂ ਦੀ ਤਾਦਾਦ ਵਿੱਚ, ਤੇ ਕੰਮ ਦੀ ਤੇ ਰਿਹਾਇਸ਼ ਦੀ ਬਹੁਤ ਜ਼ਿਆਦਾ ਪ੍ਰੋਬਲਮ ਹੋ ਚੁੱਕੀ ਆ।
ਬੰਦ ਹੋਈ ਹੈ। ਬਿਲਕੁਲ ਸਹੀ ਕਹਿ ਰਹੇ ਹੋ, ਬਿਲਕੁਲ।
ਜੀ
ਜਦ ਦਾ ਜੇ ਆਪਣਾ immigration ਜਿਹੜੀ ਹੈਗੀ ਆ, ਸਾਰਿਆਂ ਨੂੰ ਪਤਾ ਹੈਗਾ ਕਿ ਪੁਰਤਗਾਲ ਨੇ ਬੰਦ ਕਰ ਦਿੱਤੀ ਹੈ ਤੇ ਜਿੰਨੇ ਵੀ ਸਾਡੇ ਮਤਲਬ ਇਮੀਗ੍ਰੈਂਟ ਜਿਹੜੇ ਇਲੀਗਲ ਐਂਟਰ ਹੋਏ ਸੀ, ਉਹਨਾਂ ਨੇ ਸਾਰੇ ਵਾਪਸੀ ਕਰਕੇ, ਤੇ ਉਹਦੇ ਨਾਲ ਜਿਹੜਾ ਸਾਰਿਆਂ ਤੋਂ ਪਹਿਲਾਂ ਹੈਗਾ spain ਹੈਗਾ ਕੰਟਰੀ, ਤੇ ਇਹਦੇ 'ਚ ਇੰਨਾ ਰਸ ਪੈ ਗਿਆ ਕਿ ਇੱਥੇ ਬੰਦੇ ਨੂੰ ਸੌਣ ਨੂੰ ਜਗ੍ਹਾ ਨਹੀਂ ਰਹੀ ਹੈਗੀ ਹੈ।
ਜੀ ਹੂੰ ਹੁਣ ਇਹਦਾ ਦੋ ਤਰ੍ਹਾਂ ਦੇ ਇਫੈਕਟ ਪਏ ਆ। ਇੱਕ ਤਾਂ ਇਫੈਕਟ ਵਧੀਆ ਪਿਆ, ਇੱਕ ਦਾ ਇਫੈਕਟ ਮਾੜਾ ਪਿਆ। ਮਾੜਾ ਇਫੈਕਟ ਇਹ ਆ ਕਿ ਜਿੰਨੇ ਵੀ ਲੋਕ ਆਏ ਆ, ਸਰਕਾਰ ਨੂੰ ਪਰੇਸ਼ਾਨੀਆਂ ਵਧੀਆਂ। ਜਸਵਾਲ ਜੀ, ਸਰਕਾਰ ਨੂੰ ਪਰੇਸ਼ਾਨੀਆਂ ਵਧਣ ਤੋਂ ਬਾਅਦ immigration ਜਿਵੇਂ ਖੁੱਲ੍ਹਣ ਦੇ ਬਹੁਤ ਚਾਂਸ ਸੀਗੇ ਕਿ ਬਹੁਤ ਲੋਕਾਂ ਦੀ ਆਸ ਸੀਗੀ ਕਿ immigration ਦੇ ਉੱਤੇ ਛੇਤੀ ਜਿਹੜੀ ਆ spain ਗੌਰਮੈਂਟ ਕੋਈ ਵੱਡਾ ਫੈਸਲਾ ਲੈਣ ਜਾ ਰਹੀ ਆ, ਪਰ ਜਿਹੜੀ ਆਪੋਜੀਟ ਪਾਰਟੀ ਆ ਪੇਸੋਏ ਦੇ ਨਾਲ ਪੇਪੇ, ਉਸ ਪਾਰਟੀ ਵੱਲੋਂ ਲਗਾਤਾਰ ਤੇ ਹੋਰ ਪਾਰਟੀਆਂ ਵੱਲੋਂ ਉਹਨਾਂ ਦੇ ਉੱਤੇ immigration ਨੂੰ ਲੈ ਕੇ ਹੀ ਉਂਗਲੀਆਂ ਚੱਕੀਆਂ ਜਾ ਰਹੀਆਂ ਤੇ ਉਹਨਾਂ ਦੇ ਉੱਤੇ ਧੱਬੇ ਲਾਏ ਜਾ ਰਹੇ ਆ, ਦੋਸ਼ ਲਾਏ ਜਾ ਰਹੇ ਆ।
ਬਿਲਕੁਲ ਸਹੀ ਕਹਿ ਰਹੇ ਹੋ, ਬਿਲਕੁਲ
ਤੇ ਇੱਥੋਂ ਦੇ ਜਿਹੜੇ ਨੈਸ਼ਨਲ ਲੋਕ ਆ ਉਹ ਵੀ ਸਾਥ ਦਿੰਦੇ ਹੋਏ ਦਿਸ ਰਹੇ ਨੇ ਕਿ ਕਈ ਸ਼ਹਿਰਾਂ ਦੇ ਹਾਲਾਤ ਜਿਹੜੇ immigration ਨੂੰ ਲੈ ਕੇ ਬਹੁਤ ਮੰਦੇ ਹੋ ਗਏ ਨੇ ਤੇ ਉਹਨਾਂ ਦੇ ਸ਼ਹਿਰਾਂ ਦੇ ਵਿੱਚ ਗੰਦਗੀ ਐਰਾ ਵਗੈਰਾ ਬਹੁਤ ਕੁਛ ਹੋਈ ਆ, ਤੇ ਜਿਹਦਾ ਕਰਕੇ ਗੌਰਮੈਂਟ ਜਿਹੜੀ ਆ ਬਹੁਤ ਜ਼ਿਆਦਾ ਜਿਹੜੀ ਉਹ ਚਿੰਤਾ ਦੇ ਵਿੱਚ ਆ।
ਬਹੁਤ ਬੰਦੇ ਬਹੁਤ
ਜਿਵੇਂ ਲੜਾਈਆਂ ਝਗੜੇ ਵੱਧ ਗਏ, ਹਾਂ ਕ੍ਰਾਈਮ ਵੱਧ ਗਿਆ ਵਾ ਤੇ ਚੋਰੀਆਂ ਵੱਧ ਚੁੱਕੀਆਂ ਆ।
ਬਹੁਤ ਜ਼ਿਆਦਾ ਹੋ ਗਿਆ, ਕ੍ਰਾਈਮ ਵੱਧ ਗਿਆ।
ਪਰ ਸਰਕਾਰ ਕਹਿੰਦੀ ਆ ਕਿ ਉਹਨਾਂ ਲੋਕਾਂ ਨੂੰ ਪੇਪਰ ਦਿੱਤੇ ਜਾਣ ਜਿਹੜੇ ਲੋਕ ਓਨੈਸਟ ਕੰਮ ਕਰਨ ਵਾਸਤੇ ਕੰਮ ਕਰਨ ਦੇ ਰਸਤੇ 'ਚ ਆਏ ਆ, ਜਾਂ ਜਿਹੜੇ ਲੋਕ ਕੰਮ ਕਰਨਾ ਚਾਹੁੰਦੇ ਆ ਉਹਨਾਂ ਵਾਸਤੇ ਹੀ ਸਪੈਸ਼ਲੀ ਤੌਰ 'ਤੇ ਜਿਹੜੀ ਉਹ ਮਦਦ ਹੋਵੇ, ਜਾਂ ਨਾ ਹੀ ਕਿ ਉਹਨਾਂ ਲੋਕਾਂ ਨੂੰ ਮਦਦ ਦਿੱਤੀ ਜਾਵੇ ਜਿਹੜੇ ਲੋਕ ਲੜਾਈਆਂ ਝਗੜੇ।
ਹਾਂ
ਦੂਜੀ ਗੱਲ ਜਸਵਾਲ ਜੀ, ਇੱਕ ਹੋਰ ਜਿਹੜੇ spain ਗੌਰਮੈਂਟ ਆਉਣ ਵਾਲੇ ਦਿਨਾਂ ਦੇ ਵਿੱਚ ਇੱਕ ਕਾਨੂੰਨ ਹੋਰ ਵੀ ਪਾਸ ਹੋ ਰਹੇ ਆ ਕਿ ਜਿਹੜੇ ਲੋਕ ਜਿਨ੍ਹਾਂ ਦੇ ਉੱਤੇ ਕ੍ਰਿਮੀਨਲ ਕੇਸ ਹੋਣਗੇ ਜਾਂ ਜਿਹੜੇ ਡਿਫਾਲਟਡ ਲੋਕ ਜਿਹੜੇ ਕ੍ਰਿਮੀਨਲ ਕੇਸ ਹੋਣਗੇ, ਉਹਨਾਂ ਦੇ ਪੇਪਰ ਜਿਹੜੇ ਉਹ ਰੀਨਿਊ ਨਹੀਂ ਹੋ ਪਾਉਣਗੇ ਤੇ ਨਾਲ ਉਹਨਾਂ ਨੂੰ ਹੋ ਸਕਦਾ ਡਿਪੋਰਟ ਵੀ ਕੀਤਾ ਜਾਵੇ।
ਜੀ ਬੋਲੋ। ਜੀ ਜੀ ਨਹੀਂ, ਨਹੀਂ ਹੋਣਗੇ। ਹਾਂ, ਬਿਲਕੁਲ। ਜਿਹੜਾ ਬਹੁਤ ਅੱਛਾ ਪੁਆਇੰਟ ਕੀਤਾ ਅਮਰੀਕ ਭਾਜੀ ਨੇ ਸਾਡੇ ਨਾਲ, ਵੀਰ ਸਾਡਾ ਬਹੁਤ ਅੱਛੀਆਂ ਗੱਲਾਂ ਕਰਨਾ ਹੁੰਦਾ।
ਜੀ
ਤੇ ਇਹ ਹੈਗਾ ਜਿਹੜਾ ਬਿਲਕੁਲ ਕਹਿ ਰਹੇ ਕਿ ਜਿਹੜਾ ਬੰਦਾ ਚਾਹੇ ਕੁਝ ਵੀ ਕ੍ਰਿਮੀਨਲ ਹੈਗਾ ਆ, ਉਹ ਚਾਹੇ ਪੇਪਰਾਂ ਨਾਲ ਵੀ ਹੈਗਾ, ਅਗਰ ਉਹ ਐਂਟੀ ਗੌਰਮੈਂਟ ਹੈ, ਜਿੱਥੇ ਤੁਸੀਂ ਰਹਿ, ਜਿਸ ਥਾਲੀ 'ਚ ਤੁਸੀਂ ਖਾਂਦੇ ਉਹਦੇ ਛੇਦ ਕਰੋਗੇ ਤਾਂ ਉਹਦੇ ਵਾਸਤੇ ਬਹੁਤ ਵੱਡੀਆਂ ਮਤਲਬ ਸਖਤ ਸਜ਼ਾ ਹੈ।
ਜੀ,
ਜਦ ਸਜ਼ਾ ਤੁਸੀਂ ਕੱਟ ਲੈਂਦੇ, ਉਸ ਤੋਂ ਬਾਅਦ ਡੈਫੀਨੇਟ, ਪੱਕਾ ਡੈਫੀਨੇਟ ਹੈ ਕਿ ਇਹ ਡਿਸਾਈਡ ਕਰ ਚੁੱਕੀ ਹੈ ਗੌਰਮੈਂਟ ਕਿ ਉਹਨਾਂ ਨੂੰ ਡਿਪੋਰਟ ਕੀਤਾ ਜਾਏ ਜਿੱਥੋਂ ਵੀ ਉਹ ਹੈਗੇ ਆ।
ਤੁਹਾਨੂੰ ਡਿਪੋਰਟ ਕੀਤਾ। ਇੱਕ ਖਬਰ ਹੋਰ ਸਾਂਝੀ ਕਰ ਦਈਏ ਕਿ ਟੂਰਿਸਟ ਬਹੁਤ ਆਇਆ ਇਸ ਸਾਲ ਤੇ ਜਿਹੜੀ ਆ ਹਵਾਈ ਆਵਾਜਾਈ ਬਹੁਤ ਵਧੀ, ਜਿਹਦਾ ਕਰਕੇ ਜਿਹੜੇ barcelona ਦੇ ਵਿੱਚ ਜਿਹੜੀ ਆ ਉਹ ਸਟਾਫ ਏਅਰਪੋਰਟਾਂ 'ਤੇ ਵਧਾਇਆ ਜਾ ਰਿਹਾ ਆ। ਪਰ ਹੁਣ ਇਹਦੇ ਵਿੱਚ ਇੱਕ ਹੋਰ ਵੀ ਗੱਲ ਜਿਹੜੇ ਪੁਆਇੰਟ ਵਾਲੀ ਆ, ਜਿਹੜੇ ਸਾਡੇ ਲੋਕਾਂ ਵਾਸਤੇ ਜਿਹੜੇ ਪਤਾ ਲੱਗ ਜਾਵੇ, ਜਿਹੜੇ ਲੋਕ ਆ ਰਹੇ ਨੇ।
ਜੀ,
ਹੁਣ ਜਿਹੜੇ ਲੋਕ ਇਟਲੀ ਦਾ ਵਰਕ ਪਰਮਿਟ ਵੀਜ਼ਾ ਲੈ ਕੇ ਆਉਂਦੇ ਸੀ, ਉਹਨਾਂ ਵਾਸਤੇ ਇਹ ਖਬਰ ਜ਼ਰੂਰੀ ਆ ਤੇ ਉਹਨਾਂ ਨੂੰ ਭੇਜੋ ਜ਼ਰੂਰ ਜਿਨ੍ਹਾਂ ਨੇ ਵਰਕ ਪਰਮਿਟ ਭਰ ਭਰ ਕੇ ਭੇਜੇ ਹੋਏ ਨੇ, ਕਿ ਜਿਹਨੂੰ ਤੁਹਾਡਾ ਕੋਈ ਬੰਦਾ ਏਅਰਪੋਰਟ 'ਤੇ ਆਉਂਦਾ ਆ, ਯਾਨੀ ਕਿ ਇਟਲੀ ਦੇ ਏਅਰਪੋਰਟ 'ਤੇ ਆਉਂਦਾ ਆ, ਵਰਕ ਪਰਮਿਟ ਦਾ ਵੀਜ਼ਾ ਲੱਗਾ ਤੇ ਉਹਦੇ ਮਾਲਕ ਦੀ ਛਾਣਬੀਣ ਕੀਤੀ ਜਾਂਦੀ ਆ, ਤੇ ਜੇ ਉਹਦੇ ਮਾਲਕ ਕੋਲ ਕੰਮ ਨਹੀਂ ਹੈਗਾ ਜਾਂ ਪੇਪਰ ਫੇਕ ਲਾ ਦਿੱਤੇ, ਕਈ ਲੋਕਾਂ ਨੇ ਪੇਪਰ ਬਹੁਤ ਫੇਕ ਲਾ ਕੇ ਵੀਜ਼ੇ ਲਵਾਏ ਆ, ਤੇ ਉਹਨਾਂ ਨੂੰ ਫਿਰ ਇਟਲੀ ਏਅਰਪੋਰਟ ਤੋਂ ਹੀ ਡਿਪੋਰਟ ਕੀਤਾ ਜਾਂਦਾ।
ਫੇਕ ਕਰ ਰਹੇ, ਹਾਂ। ਬਿਲਕੁਲ ਸਹੀ ਖਬਰ ਦੱਸੀ ਹੈ। ਬਿਲਕੁਲ, ਮੇਰੇ ਕੋਲ ਵੀ ਬਹੁਤ ਕੇਸਿਸ ਜਾਂ ਬਹੁਤ ਫੋਨ ਆਏ ਕਿ ਅਗਰ ਇਦਾਂ ਹੁੰਦਾ ਤਾਂ ਕੀ ਹੁੰਦਾ।
ਹੂੰ ਜੀ
ਉਹ ਜਿਹੜਾ ਹੈਗਾ ਬੰਦਾ ਇੰਡੀਆ ਜਾਂ ਜਿਸ ਮੁਲਕ ਤੇ ਵੀ ਆ ਰਿਹਾ ਨਾ, ਜੋ ਬੰਦਾ ਹੈਗਾ ਆ, ਉਹ ਕੀ ਕਰਦੇ ਕਿ ਇੱਕ ਕੰਟਰੈਕਟ ਦਿੰਦੇ ਹਨ, ਤੋ ਮਾਲਕ ਸਮਝ ਲਓ 10 ਬੰਦਿਆਂ ਦਾ ਡਿਮਾਂਡ ਕੀਤੀ ਹੈ, ਤੋ ਜਿਹੜੇ ਜਿਹੜੇ ਮੇਰੇ ਵਰਗੇ ਜਾਂ ਦੂਸਰੇ ਬੰਦੇ ਹੁੰਦੇ, ਉਹਨਾਂ ਨੇ ਕੀ ਫੇਕ ਲਗਾ ਕੇ ਤੇ ਉਹ ਬੰਦੇ ਆਪਣੇ ਯਾਨੀ ਕਿ ਏਜੰਟੀ ਕੀਤੀ ਹੈ ਲੋਕਾਂ ਨੇ ਨਾ, ਏਜੰਟੀ ਸ਼ੁਰੂ ਕਰ ਦਿੰਦੇ।
ਜੀ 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 ਹੂੰ ਜੀ
ਤੇ ਉਹਦੇ ਕਰਕੇ ਉਹਨਾਂ ਨੇ ਜਦ ਹੁਣ ਕੀ ਕੀਤਾ ਇਟਲੀ ਗਵਰਨਮੈਂਟ ਨੇ, ਉਹਨਾਂ ਨੂੰ ਪਤਾ ਲੱਗਿਆ ਕਿ ਆਹ ਬੰਦਾ ਜਿਹੜਾ 10 ਸਹੀ ਹੈਗੇ ਤੇ 100 ਜਿਹੜਾ ਹੈਗਾ ਉਸੇ ਮਾਲਕ ਨੂੰ ਯਾਨੀ ਕਿ ਫੇਕ ਕੰਟਰੈਕਟ ਲਾ ਕੇ ਜਿਹੜੇ ਏਜੰਟ ਹੈਗੇ ਉਹਨਾਂ ਨੇ ਲਾਇਆ ਹੋਇਆ, ਤਾਂ ਉਹਨਾਂ ਨੂੰ ਮੰਗਵਾਇਆ। ਹੁਣ ਜਦ ਜਿਹੜਾ ਬੰਦਾ ਕਿੱਥੇ ਤੋਂ ਵੀ ਆਉਂਦਾ, ਕਿਸੇ ਮੁਲਕ ਤੋਂ ਆਉਂਦਾ, ਜਦ ਏਅਰਪੋਰਟ ਤੇ ਪਹੁੰਚ ਜਾਂਦਾ ਇਟਲੀ ਦੇ, ਤਾਂ ਇਟਲੀ ਦੀ ਜਿਹੜੀ immigration ਆ ਉਹ ਮਾਲਕ ਨਾਲ ਕੰਟੈਕਟ ਕਰਦੀ, ਯਾਨੀ ਫੋਨ ਕਰਦੀ ਕਿ ਭਾਈ ਤੇਰਾ ਆਹ ਬੰਦਾ ਹੈਗਾ, ਤੂੰ ਤੇਰੇ ਉਹਦੇ ਚ ਹੈਗਾ ਲਿਸਟ 'ਚ।
ਜੀ ਜੀ
ਉਹ ਉੱਥੇ ਜ਼ਿਆਦਾਤਰ ਜਿਹੜੇ ਬੰਦੇ 10 ਹੁੰਦੇ ਆ ਤੇ 100 ਜਿਹੜਾ ਇਲੀਗਲ ਯਾਨੀ ਕਿ ਫੇਕ ਲਗਾ ਕੇ ਉਹਨਾਂ ਨੂੰ ਪੇਪਰ ਜਾਂ ਵੀਜ਼ਾ ਲਗਾ ਕੇ ਲੈ ਕੇ ਆ ਜਾਂਦੇ ਆ। ਤਾਂ ਉਹ immigration ਕੀ ਕਰਦੀ ਹੈ, ਉਹਨਾਂ ਨੂੰ ਉੱਥੋਂ ਡਿਪੋਰਟ ਕਰਨਾ ਸ਼ੁਰੂ ਕਰ ਦਿੱਤਾ ਹੋਇਆ।
ਜੀ ਜੀ। ਜਸਵਾਲ ਜੀ, ਇੱਕ ਕੇਸ ਹੋਰ ਵੀ ਬਹੁਤ ਆਏ ਆ ਜਿਹੜੇ ਅੰਡਰ 18 ਕੁੜੀਆਂ ਦੇ ਨਾਲ ਛੇੜਖਾਨੀ ਕਰਦੇ ਹੋਏ ਮੁੰਡੇ ਅੰਦਰ ਜੇਲ੍ਹਾਂ 'ਚ, ਜਾਂ ਜਿਨ੍ਹਾਂ ਦੇ ਉੱਤੇ ਰੇਪ ਕੇਸ ਹੈ, 15 ਸਾਲਾਂ ਦੀ, 16 ਸਾਲਾਂ ਦੀ, 14 ਸਾਲਾਂ ਦੀ ਕੁੜੀ ਦਾ ਹੱਥ ਲਾਇਆ, ਛੇੜਖਾਨੀ ਕੀਤੀ ਆ, ਤੇ ਇਦਾਂ ਦੇ ਕੇਸ ਆ, ਮਾਪੇ ਸਾਨੂੰ ਫੋਨ ਕਰਦੇ ਆ।
ਹੂੰ ਹੂੰ ਰੇਪ ਕੇਸ ਜੀ, ਹਾਂ ਜੀ ਜੀ ਹਾਂ ਹਾਂ
ਬਾਅਦ ਵਿੱਚ ਕਈ ਲੋਕ 14-14 ਸਾਲਾਂ ਦੀਆਂ ਸਜ਼ਾ ਆ, 10 ਸਾਲਾਂ ਦੀਆਂ ਸਜ਼ਾ ਆ, ਮਾੜੀ ਮੋਟੀ ਛੇੜਖਾਨੀ ਜਿਵੇਂ ਕਿਸੇ ਨਾਲ ਕੋਈ ਦੇਖਿਆ ਜਾਂ ਕੁਛ ਵੀ ਕੀਤਾ ਆ, ਤੇ ਜਾਂ ਕੁੜੀ ਨੇ ਜਾ ਕੇ ਤੁਹਾਡੇ ਉੱਤੇ ਦਰਖਾਸਤ ਦੇ ਦਿੱਤੀ ਆ, ਉਸ ਤੋਂ ਬਾਅਦ ਉਹਦੀ ਜ਼ਮਾਨਤ ਨਹੀਂ ਹੋਈ।
ਹਾਂ ਬਿਲਕੁਲ ਹੈ। ਅਸ਼ਲੀਲ ਹਰਕਤ ਕੀਤੀ ਹੈ ਕੋਈ ਹੈ, ਹਾਂ, ਹੂੰ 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 ਦਰਖਾਸਤ ਕੀਤੀ। ਹਾਂਜੀ, ਬਿਲਕੁਲ ਸਹੀ ਕਹਿ ਰਹੇ ਹੋ। ਉਹ ਚਾਹੇ ਅੰਡਰ 18 ਹੈਗਾ, ਹੈ ਨਾ, ਕੋਈ ਵੀ ਇਸ ਤਰ੍ਹਾਂ ਅਸ਼ਲੀਲ ਹਰਕਤਾਂ ਜਿਹੜੀ ਆ ਉਹਨਾਂ ਸਮਾਜ ਦੇ ਜਾਂ ਕੁੜੀ ਦੇ ਮਤਲਬ ਕਿ ਤੁਸੀਂ ਸੈਕਸ਼ੂਅਲ ਅਸੌਲਟ ਕਹਿ ਦਿੰਦੇ ਆਪਾਂ, ਹਨਾ, ਤੇ ਉਹ ਜਿਹੜਾ ਕੋਈ ਵੀ ਕਰੇਗਾ ਉਹਦੀ ਕੋਈ ਜ਼ਮਾਨਤ ਨਹੀਂ ਹੈਗੀ ਆ, ਚਾਹੇ ਉਹ ਅੰਡਰ ਏਜ ਹੈ ਚਾਹੇ ਉਹ ਉੱਪਰ ਏਜ ਹੈਗਾ, ਹੈ ਨਾ, ਉਹਦਾ ਕੋਈ ਵੀ ਹੱਲ ਨਹੀਂ ਹੈ, ਉਹਨੂੰ ਡਾਇਰੈਕਟਲੀ ਜੇਲ੍ਹ ਹੈਗੀ ਹੈ ਤੇ ਉਹਦਾ ਕੋਈ ਜ਼ਮਾਨਤ ਨਹੀਂ ਹੈ।
ਹਾਂ। ਹੂੰ ਹੂੰ ਜੀ
ਜਿੰਨੀ ਜੇਲ੍ਹ ਹੈਗੀ ਉਹ ਜੇਲ੍ਹ 'ਚ ਹੀ ਰਹਿਣਾ ਹੈ।
ਜੀ ਜੀ।
ਹੂੰ
ਕੁਝ ਕੇਸ ਆਏ ਸੀ ਸਾਡੇ ਕੋਲ ਤੇ ਉਹਨਾਂ ਨੂੰ ਸਜ਼ਾ ਹੋਈ ਆ, ਘੁੰਮਣ ਲਈ ਆਏ ਸੀਗੇ। ਗੱਲ ਟੂਰਿਸਟ ਦੀ ਕੀਤੀ ਸੀ।
ਹੂੰ
ਟੂਰਿਸਟ ਦੇ ਵਿੱਚ ਬਹੁਤ ਸਾਡੇ ਲੋਕ ਇੰਡੀਅਨ ਆਉਂਦੇ ਆ, ਇੰਡੀਅਨ ਬਹੁਤ ਆਉਂਦੇ, ਇੰਗਲੈਂਡ ਤੋਂ ਆਉਂਦੇ ਆ, ਹੋਰਾਂ ਕੰਟਰੀਆਂ ਤੋਂ ਆਉਂਦੇ।
ਇੰਡੀਅਨ ਬਹੁਤ ਆਉਂਦੇ, ਬਹੁਤ ਆਉਂਦੇ।
ਜਦੋਂ ਇੱਥੇ ਆਉਂਦੇ ਆ ਤੇ ਹਮੇਸ਼ਾ ਹੁੱਲੜਬਾਜੀ ਜਾਂ ਨੱਚਣਾ, ਗਾਉਣਾ, ਟੱਪਣਾ, ਦਾਰੂ ਪੀਣੀ, ਸ਼ਾਇਦ ਸੋਚਦੇ ਆ ਕਿ ਇੱਥੇ ਜੇ ਜਿਹੜੀਆਂ ਗੋਰੀਆਂ ਜਾਂ ਕੁੜੀਆਂ ਜਾਂ ਕੁਛ ਵੀ ਆ, ਡਿਸਕੋ ਆ ਜਾਂ ਕੁਛ ਵੀ ਆ, ਉਹਦੇ ਵਿੱਚ ਜਿਹੜੀਆਂ ਗਲਤੀਆਂ ਕਰ ਲੈਂਦੇ ਆ, ਉਹ ਜਿਹੜੀਆਂ ਗਲਤੀਆਂ ਨੂੰ ਲੈ ਕੇ ਸਾਡੇ ਕੋਲ ਬੜੇ ਕੇਸ ਆਏ ਆ, ਬਹੁਤ ਕੇਸਿਸ ਆ।
ਜੀ ਜੀ ਬਿਲਕੁਲ, ਦਾਰੂ ਪੀ ਕੇ, ਹਾਂ। ਬਹੁਤ ਬਹੁਤ ਕੇਸਿਸ ਹੈ, ਬਿਲਕੁਲ ਬਿਲਕੁਲ, ਸਾਡੇ ਸਾਂਝੇ ਕੇਸਿਸ ਹੈਗੇ, ਤੁਸੀਂ ਪਾਸ ਥਰੂ ਕਰਨੇ ਮੇਰੇ ਕੋਲ।
ਹਾਂ ਜੀ, ਉਹ ਕੇਸਿਸ ਇੱਦਾਂ ਆ, ਉਹਨਾਂ ਦੇ ਪਾਸਪੋਰਟ ਜ਼ਬਤ ਕਰ ਲਿੱਤੇ ਜਾਂਦੇ ਆ ਤੇ ਉਹਨਾਂ ਨੂੰ ਜੇਲ੍ਹ ਵਿੱਚ ਛੱਡ ਦਿੱਤਾ ਜਾਂਦਾ।
ਜੀ ਬਿਲਕੁਲ ਸਹੀ।
ਤੇ ਜੇ ਤੁਹਾਡੇ ਕੋਲ ਇੱਥੇ ਦੇ ਕੰਮਕਾਰ ਨਹੀਂ ਆ, ਰਾਈਗੋ ਨਹੀਂ ਆ, ਤਾਂ ਤੁਹਾਡੀ ਜ਼ਮਾਨਤ ਵੀ ਨਹੀਂ ਹੁੰਦੀ।
ਨਹੀਂ ਹੁੰਦੀ, ਨਹੀਂ
ਤੇ ਬਾਅਦ ਜ਼ਮਾਨਤ ਕਰਾਉਣ ਵਾਸਤੇ ਪਰਿਵਾਰ ਜਿਹੜੇ ਆ ਉਹ ਲੱਖਾਂ ਰੁਪਈਆ ਵਕੀਲਾਂ ਨੂੰ ਦਿੰਦੇ ਆ, ਪਰ ਉਹਨਾਂ ਦਾ ਕੋਈ ਵੀ ਹੱਲ ਨਹੀਂ ਹੁੰਦਾ ਜਿੰਨਾ ਚਿਰ ਉਹ ਆਪਣੀਆਂ ਸਜ਼ਾਵਾਂ ਨਹੀਂ ਕੱਟ ਲੈਂਦੇ।
ਨਹੀਂ, ਬਿਲਕੁਲ ਸਹੀ ਹੈ,
ਇਹ ਕੇਸ ਬਹੁਤ ਆ ਰਹੇ ਆ ਤੇ ਇਹਨਾਂ ਕੇਸਾਂ ਦੇ ਉੱਤੇ ਜਿਹੜੇ ਵੀਰ ਫਰਾਂਸ ਤੋਂ ਜਾਂ spain ਤੋਂ ਕਿਸੇ ਪਾਸੇ ਘੁੰਮਣ ਵੀ ਆਉਂਦੇ ਨੇ ਜਾਂ ਇੰਡੀਆ ਤੋਂ ਆਉਂਦੇ ਨੇ, ਖਾਸ ਤੌਰ 'ਤੇ ਉਹਨਾਂ ਨੂੰ ਇਹਨਾਂ ਗੱਲਾਂ ਦਾ ਧਿਆਨ ਰੱਖਣਾ ਚਾਹੀਦਾ, ਕਿਉਂਕਿ ਆਖਰੀ ਹੁਣ ਥੋੜ੍ਹੇ ਦਿਨ ਪਹਿਲਾਂ ਹੀ ਸਾਡੇ ਕੋਲ ਇੱਕ ਕੇਸ ਆਇਆ ਸੀ ਜਿਹਨੇ ਡਿਸਕੋ ਦੇ ਵਿੱਚ ਸਿਰਫ ਕੁੜੀ ਨਾਲ ਛੇੜਖਾਨੀ ਸਿਰਫ ਉੱਦਾਂ ਹੀ ਗੱਲਾਂ ਬਾਤਾਂ 'ਚ ਹੀ ਕੀਤੀ ਸੀ, ਤੇ ਉਹ ਤੋਂ ਬਾਅਦ ਵਿੱਚ ਕੁੜੀ ਦੇ ਪਰਚਾ ਦੇਣ ਤੋਂ ਬਾਅਦ ਉਹ ਹੈ ਹਾਂ
ਬਿਲਕੁਲ। ਚਲੋ ਕੁੜੀ ਨੇ ਪਰਚਾ ਕਟਾਤਾ ਸੀ ਉਹਦੇ ਤੇ, ਉਹਨੂੰ ਫੜਿਆ ਗਿਆ, ਉਹਦੇ ਜਿਹੜੇ ਡਾਕੂਮੈਂਟਸ ਜ਼ਬਤ ਕਰ ਲਏ ਕੋਰਟ 'ਚ।
ਡਾਕੂਮੈਂਟ ਸੀਗੇ ਉਹ ਜ਼ਬਤ ਕਰ ਲਗਾਏ ਕੋਰਟ ਦੇ ਵਿੱਚ ਜ਼ਬਤ ਕੀਤੇ ਆ।
ਬਿਲਕੁਲ ਸਹੀ ਕਰ ਰਹੇ ਹੋ, ਬਿਲਕੁਲ। ਤੁਸੀਂ ਮੇਰੇ ਕੋਲ ਕੇਸ ਭੇਜਿਆ ਸੀ ਮੇਰੇ ਕੋਲ, ਯੈਸ।
ਤੇ ਹਾਂਜੀ, ਜਸਵਾਲ ਭਾਜੀ ਇਹ ਜਾ ਕੇ ਆਏ ਆ ਜੀ।
ਬਿਲਕੁਲ, ਮੈਂ ਹੈਂਡਲ ਕੀਤਾ ਉਸ ਕੇਸ ਨੂੰ, ਪਰ ਕੋਈ ਉਹਦਾ ਹੱਲ ਨਹੀਂ ਹੈਗਾ, ਜੋ ਹੈਗਾ ਉਹ ਹੋਣਾ ਹੈਗਾ ਆ, ਠੀਕ ਹੈ ਜੀ।
ਹਾਂਜੀ, ਦੂਜੀ
ਇਸ ਕਰਕੇ ਮੈਂ ਸਾਰਿਆਂ ਨੂੰ ਕਹਿੰਦਾ ਕਿ ਭਾਈ ਜਿਹੜੇ ਕਹਿ ਰਹੇ ਹੈਗੇ ਆ ਕਿ ਯੂਰਪ ਹੈ, ਇਹ ਨਾ ਸੋਚੋ ਕਿ ਗੋਰੀਆਂ ਇਹਨਾਂ ਦਾ ਕੋਈ ਇਦਾਂ ਦਾ ਹੈਗਾ, ਇਹ ਸਾਡਿਆਂ ਯਾਨੀ ਕਿ ਜਿਹੜਾ ਸਾਡਾ ਕਲਚਰ ਉਹਨਾਂ ਤੋਂ ਜ਼ਿਆਦਾ ਇਹਨਾਂ ਦਾ ਰਿਚ ਕਲਚਰ ਹੈਗਾ ਆ।
ਹਾਂਜੀ
ਇਹ ਨਾ ਸੋਚੋ ਕਿ ਇਹਨਾਂ ਨੇ ਕੱਪੜੇ ਛੋਟੇ ਪਾਏ ਜਾਂ ਵੱਡੇ ਜਾਂ ਡਰਿੰਕ ਕੀਤਾ ਹੈ, ਪਰ ਇਹਨਾਂ ਦਾ ਕਰੈਕਟਰ ਬਹੁਤ ਸਹੀ ਹੁੰਦਾ ਹੈ। ਆਪਾਂ ਜਿਹੜੇ ਸੋਚਦੇ ਉਹਦੇ ਬਿਲਕੁਲ ਦਿਨ ਰਾਤ ਦਾ ਫਰਕ ਹੈ ਸਾਡੀ ਸੋਚ ਔਰ ਉਹਨਾਂ ਦਾ ਜਿਹੜੀ ਸੋਚ ਹੈਗੀ ਹੈ।
ਜੀ। ਸਾਰੀਆਂ ਖਬਰਾਂ ਨੂੰ ਫਿਰ ਦੁਬਾਰਾ ਰਿਪੀਟ ਕਰਦੇ ਹਾਂ, ਦੱਸਦੇ ਹਾਂ ਕਿ ਬਾਰਡਰਾਂ ਨੂੰ ਕਲੋਜ਼ ਕੀਤਾ ਜਾ ਰਿਹਾ ਤੇ ਦੂਸਰੇ ਪਾਸੇ immigration ਨੂੰ ਨੱਥ ਪਾਉਣ ਵਾਸਤੇ spain ਦੇ ਜਿਹੜੇ ਵੱਖੋ ਵੱਖਰੇ ਬਾਰਡਰ ਆ ਉਹਨਾਂ ਨੂੰ ਸਖਤਾਈ ਕੀਤੀ ਗਈ ਆ, ਜਿਨ੍ਹਾਂ ਦੇ ਉੱਤੇ 10,000 ਤੋਂ ਵੱਧ ਜਿਹੜਾ ਫੌਜੀ ਤੈਨਾਤ ਕੀਤਾ ਜਾ ਰਿਹਾ ਆ ਕਿ ਲੋਕਾਂ ਨੂੰ ਜਿਹੜੇ ਸਮੁੰਦਰੀ ਰਸਤਾ ਆ ਉਹਨਾਂ ਦੇ ਵਿੱਚ ਰੋਕਣ ਵਾਸਤੇ।
ਬਿਲਕੁਲ ਸਹੀ
ਇਸ ਤੋਂ ਬਾਅਦ ਵਿੱਚ ਚੱਲਦੇ ਹਾਂ ਜੀ, ਇੱਕ ਖਬਰ ਆਈ ਬਹੁਤ ਹੀ ਮੰਦਭਾਗੀ, ਇੱਕ barcelona ਤੋਂ ਇੱਕ ਟੈਕਸੀ ਡਰਾਈਵਰ ਜਿਹੜਾ ਵਾ ਉਹਦੀ ਡੈਥ ਹੋ ਚੁੱਕੀ ਆ।
ਜੀ। ਹਾਂ,
ਉਹਦਾ ਐਕਸੀਡੈਂਟ ਕਿਸੇ ਦਾ ਐਕਸੀਡੈਂਟ ਹੋਇਆ ਸੀ ਮੂਹਰੇ ਟੈਕਸੀ ਦਾ, ਉਹ ਜਦੋਂ ਐਕਸੀਡੈਂਟ ਹੋਇਆ ਤੇ ਪਿੱਛੋਂ ਗੱਡੀ ਲੈ ਕੇ ਆਇਆ ਤੇ ਜਦੋਂ ਰੋਕੀ ਆ, ਰੋਕ ਕੇ ਉਹਦੀ ਹੈਲਪ ਵਾਸਤੇ ਨਿਕਲਿਆ ਬਾਹਰ ਤਾਂ ਕਹਿੰਦੇ ਪਿੱਛੋਂ ਇੱਕ ਪ੍ਰਾਈਵੇਟ ਗੱਡੀ ਆਈ ਆ ਜਿਹਨੇ ਵਿੱਚ ਮਾਰ ਕੇ ਤੇ ਉਹ ਸੁੱਟ ਦਿੱਤਾ।
ਆਪਣੀ ਜਾਨ। ਹਾਂਜੀ, ਦੇਖੋ, ਇਹ ਬਿਲਕੁਲ ਸਹੀ ਕਹਿ ਰਹੇ ਜੇ, ਏਅਰਪੋਰਟ ਦੇ ਲਾਗੇ ਹੋਈ ਹੈ ਇਹ, ਹੈ ਨਾ?
ਜੀ ਜੀ ਜੀ, ਐਲ ਪ੍ਰਾਤ ਜੀ
ਇਹ ਜਿਹੜੇ ਹੋਇਆ ਐਕਸੀਡੈਂਟ ਹੈਲਪ ਰਾਤ ਦੇ ਕੋਲ ਹੋਇਆ। ਤੋ ਦੇਖੋ, ਆਪਣੀ ਯਾਨੀ ਕਿ ਕਿਸੇ ਦੀ ਜਾਨ ਬਚਾਉਣ ਵਾਸਤੇ ਉਹ ਆਪਣੀ ਟੈਕਸੀ ਤੇ ਉਤਰਿਆ ਹੈਗਾ ਤੇ ਉਤਰ ਕੇ ਜਿੱਦਾਂ ਮਤਲਬ ਦਰਵਾਜ਼ਾ ਖੋਲ੍ਹ ਕੇ ਥੱਲੇ ਆਇਆ ਤਾਂ ਦੂਸਰੀ ਗੱਡੀ ਆਈ ਤੇ ਉਹਨੂੰ ਯਾਨੀ ਕਿ ਉਹ ਧੱਕਾ ਮਾਰ ਕੇ ਉਹਨੂੰ ਗਿਰ ਗਿਆ ਤਾਂ ਉਹਦੇ ਉੱਪਰ ਗੱਡੀ ਨਿਕਲ ਗਈ ਹੈ ਤੇ ਉਹਦੀ ਡੈਥ ਹੋ ਗਈ ਹੈ।
ਜੀ,
ਤਾਂ ਇਹ ਵੀ ਬੜੀ ਮੰਦਭਾਗੀ ਖਬਰ ਹੈਗੀ ਆ, ਦੂਸਰੀ ਜਾਨ ਬਚਾਉਂਦੇ ਹੋਏ ਆ ਤੇ ਆਪਣੀ ਜਾਨ ਗਵਾ ਬੈਠੇ।
ਜੀ। ਲਓ ਜੀ, ਹੁਣ ਤੱਕ ਲਈ ਇੰਨਾ ਕੁ, ਧੰਨਵਾਦ ਕਰਦੇ ਹਾਂ ਤੁਹਾਡਾ ਸਾਰਿਆਂ ਦਾ। ਮਿਲਦੇ ਹਾਂ ਤੁਹਾਨੂੰ ਅਗਲੀਆਂ ਖਬਰਾਂ ਦੇ ਵਿੱਚ, ਜਿਹਦੇ ਵਿੱਚ ਅਸੀਂ ਤੁਹਾਨੂੰ ਦੱਸਾਂਗੇ ਕਿ ਕਿਵੇਂ ਤੁਸੀਂ ਆਪਣੇ ਜਿਹੜੇ ਆ ਉਹ ਪੇਪਰ ਜਮ੍ਹਾਂ ਕਰਾਉਣੇ ਆ ਬਿਨਾਂ ਕਿਸੇ ਕੰਟਰੈਕਟ ਤੋਂ ਤੇ ਬਿਨਾਂ ਕਿਸੇ ਤੋਂ ਪੈਸੇ ਦਿੱਤੇ ਹੋਏ ਤੁਸੀਂ ਆਪਣਾ ਕੰਮ ਖੁਦ ਦਾ ਕਰਵਾ ਸਕਦੇ ਹੋ। ਤੇ ਇਹ ਤੋਂ ਇਲਾਵਾ ਅਸੀਂ ਪਹਿਲਾਂ ਦੱਸਿਆ ਸੀਗਾ ਕਿ ਇੰਡੀਅਨ ਪਾਸਪੋਰਟ ਜਿਹੜਾ ਵਾ ਲੈਣ ਵਾਸਤੇ ਤੁਹਾਨੂੰ ਕਿਹੜੇ ਕਿਹੜੇ ਡਾਕੂਮੈਂਟ ਚਾਹੀਦੇ ਆ, ਕੀ ਕੀ ਚਾਹੀਦਾ ਆ, ਤੇ ਤੁਹਾਨੂੰ ਲੈਣ ਵਾਸਤੇ ਕਿਸੇ ਏਜੰਟ ਨੂੰ ਹਾਇਰ ਕਰਨ ਦੀ ਲੋੜ ਨਹੀਂ ਆ, ਤੁਸੀਂ BFC office ਜਾ ਸਕਦੇ ਹੋ।
ਨਹੀਂ ਹਾਂਜੀ, ਬਿਲਕੁਲ, BFS ਜਾਓ, ਡਾਇਰੈਕਟ ਉਹਨਾਂ ਨੂੰ ਕੰਟੈਕਟ ਕਰੋ ਤੇ ਜਾ ਕੇ ਉਹਨਾਂ ਨੂੰ ਫਾਈਲ ਜੋ ਵੀ ਬਣਦੀ ਹੈ ਉੱਥੇ ਬਣਵਾਓ, ਉਹਨਾਂ ਨੂੰ ਸਾਰੀ ਆਪਣੀ ਪ੍ਰੋਬਲਮ ਦੱਸੋ, ਉਹਦਾ ਹੱਲ ਉੱਥੇ ਹੁੰਦਾ ਹੈ।
ਜੀ ਹੂੰ
ਕਿਸੇ ਦੇ ਕੋਲ ਜਾ ਕੇ ਪੈਸੇ ਖਰਚਣ ਦੀ ਜਾਂ ਕਿਸੇ ਨੂੰ ਪੈਸੇ ਦੇ ਕੇ ਕੰਮ ਕਰਵਾਉਣ ਦੀ ਕੋਈ ਲੋੜ ਨਹੀਂ ਹੈਗੀ ਆ। ਇੰਡੀਆ ਗੌਰਮੈਂਟ ਜਿਹੜੀ ਐਮਬੈਸੀ ਆਫ ਇੰਡੀਆ ਵੀ ਉਹ ਕਾਫੀ ਕੋਆਪਰੇਟ ਕਰਦੀ ਹੈ। ਉਹ ਹੱਲ ਮਤਲਬ ਹਰ ਜਿੰਨੀ ਪ੍ਰੋਬਲਮਸ ਹੈਗੀਆਂ ਉਹਨਾਂ ਦਾ ਉਹ ਸੋਚਦੇ ਆ ਕਿ ਕੁਛ ਨਾ ਕੁਛ ਤੁਹਾਡਾ ਅਸੀਂ ਮਦਦ ਕਰ ਸਕੀਏ। ਐਸੀ ਗੱਲ ਨਹੀਂ, ਉਹ ਵੀ ਪੂਰਾ ਜਿਹੜਾ ਸਾਥ ਦੇ ਰਹੀ ਹੈ ਇੰਡੀਅਨ ਜਿਹੜੀ ਗੌਰਮੈਂਟ ਜਾਂ ਐਮਬੈਸੀ ਆਫ ਇੰਡੀਆ ਮੈਡਰਿਡ ਜਾਂ barcelona.
ਜੀ ਜੀ
ਤੇ ਸਾਰੇ ਮੇਰੇ ਵੀਰ ਭੈਣ ਭਰਾ ਨੂੰ ਇਹੀ ਹੈ ਬੇਨਤੀ ਹੈ, ਰਿਕੁਐਸਟ ਹੈ ਕਿ ਅੱਛੇ ਤਰੀਕੇ ਨਾਲ ਕੰਮ ਕਰੋ, ਜਿਹਦੇ ਤੁਹਾਡੇ ਤੇ ਵੀ ਉਂਗਲੀ ਨਾ ਚੱਕੇ ਜਾਵੇ ਤੇ ਦੂਸਰੇ ਤੇ ਨਾ ਪੈਸੇ ਖਰਾਬ ਕਰੋ।
ਜੀ ਜੀ, ਧੰਨਵਾਦ ਜੀ।
ਧੰਨਵਾਦ ਸਾਰਿਆਂ ਦਾ।